ਤੀਆਂ ਦਾ ਮੇਲਾ ਹੈ। ਸੋ ਪਹਿਲੇ ਸਮਿਆਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਸ ਦਾ ਖਾਸਾ ਮਹੱਤਵ ਸੀਗਾ। ਕੁੜੀਆਂ ਨੂੰ ਵੀ ਚਾਅ ਹੁੰਦਾ ਸੀ ਆਪਣੇ ਪੇਕੇ ਘਰ ਜਾਣ ਦਾ, ਤੇ ਜਿਵੇਂ ਹੀ ਸਾਉਣ ਮਹੀਨਾ ਚੜ੍ਹਨਾ ਤੇ ਉਹਨਾਂ ਨੇ ਬੋਲੀਆਂ ਦੇ ਰੂਪ ਦੇ ਵਿੱਚ ਆਪਣੇ ਮਨ ਦੀਆਂ ਗੱਲਾਂ ਕਰਨੀਆਂ ਕਿ ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਨੇੜੇ, ਭੇਜੀਂ ਮਾਏ ਛੋਟੇ ਵੀਰ ਨੂੰ। ਕਿਉਂਕਿ ਭਰਾ ਲੈਣ ਆਉਂਦੇ ਸੀ ਭੈਣਾਂ ਨੂੰ ਤੀਆਂ ਦੇ ਦਿਨਾਂ ਦੇ ਵਿੱਚ, ਤੇ ਉਹ ਪੇਕੇ ਜਾ ਕੇ ਆਪਣੇ ਮਨ ਦੀ ਗੱਲ ਆਪਣੀਆਂ ਸਹੇਲੀਆਂ ਨਾਲ, ਭਾਬੀਆਂ ਨਾਲ, ਭੈਣਾਂ ਦੇ ਨਾਲ ਕਰਦੀਆਂ। ਤੇ ਜਿਸ ਕਿਸੇ ਦਾ ਭਰਾ ਨਾ ਹੁੰਦਾ ਜਾਂ ਭਰਾ ਹੁੰਦਾ ਤੇ ਉਹਨੂੰ ਲੈਣ ਨਾ ਆਉਂਦਾ ਤੀਆਂ ਦੇ ਦਿਨਾਂ ਦੇ ਵਿੱਚ, ਤੇ ਉਹਨੂੰ ਤਾਨੇ ਵੀ ਸੁਣਨੇ ਪੈਂਦੇ ਸੀ। ਕਹਿੰਦੇ ਸੀ, ਤੈਨੂੰ ਤੀਆਂ ਨੂੰ ਲੈਣ ਨਾ ਆਏ ਨੀ ਵੱਡਿਆਂ ਭਰਾਵਾਂ ਵਾਲੀਏ। ਸੋ ਤੀਆਂ ਦੇ ਦਿਨਾਂ ਦੇ ਵਿੱਚ ਕੁੜੀਆਂ ਦਾ ਪੇਕੇ ਜਾਣਾ, ਉੱਥੇ ਰਲ ਮਿਲ ਕੇ ਹੱਸਣਾ ਖੇਡਣਾ, ਇਹ ਆਮ ਰਵਾਇਤ ਸੀ। ਸਾਉਣ ਦੇ ਮਹੀਨੇ ਦੇ ਵਿੱਚ ਜਿਹੜਾ ਕੁੜੀਆਂ ਹਨ ਉਹ ਸਹੁਰਿਆਂ ਤੋਂ ਦੂਰ ਤੇ ਪੇਕਿਆਂ ਦੇ ਵੱਲ ਦੀ ਖਿੱਚ ਉਹਨਾਂ ਨੂੰ ਵਧੇਰੇ ਹੁੰਦੀ। ਤੇ ਜੇ ਕੋਈ ਗੱਭਰੂ ਸਾਉਣ ਦੇ ਮਹੀਨੇ ਲੈ ਆ ਜਾ ਲੈਣ ਆ ਜਾਂਦਾ ਤੇ ਉਹ ਵੀ ਬੋਲੀਆਂ ਦੇ ਵਿੱਚ ਹੀ ਉਹਨਾਂ ਤੇ ਤੰਜ਼ ਕਰਦੀਆਂ, ਭੋਰਾ ਚੱਜ ਨਾ ਗੱਭਰੂਆ ਤੈਨੂੰ ਸਾਉਣ ਵਿੱਚ ਲੈਣ ਆ ਗਿਆ। ਸੋ ਕੁੜੀਆਂ ਨੂੰ ਸਾਉਣ ਦਾ ਮਹੀਨਾ ਆਪਣੇ ਪੇਕੇ ਰਹਿ ਕੇ ਮਨਾਉਣਾ ਜ਼ਿਆਦਾ ਚੰਗਾ ਲੱਗਦਾ, ਸਹੇਲੀਆਂ 'ਚ ਹੱਸਣਾ ਖੇਡਣਾ ਜ਼ਿਆਦਾ ਚੰਗਾ ਲੱਗਦਾ। ਤੇ ਜਿਸ ਕਿਸੇ ਕੁੜੀ ਦੇ ਮਨ ਦੇ ਵਿੱਚ ਰੀਝ ਹੁੰਦੀ ਕਿ ਮੈਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਸਹੁਰੇ ਪਰਿਵਾਰ ਜਾਂ ਆਪਣੇ ਮਾਹੀਏ ਦੇ ਕੋਲ ਹੋਵਾਂ, ਉਹ ਵੀ ਚੱਜੀ ਚਾਰੀ ਬੋਲੀਆਂ ਦੇ ਵਿੱਚ ਹੀ ਆਪਣੀ ਮਾਂ ਨੂੰ ਸੈਣਤ ਨਾਲ ਕਹਿ ਦਿੰਦੀ, ਮਾਏ ਸਾਉਣ ਦਾ ਦੇਈਂ ਮੁਕਲਾਵਾ, ਨਾਲੇ ਰਾਂਝਾ ਤੀਆਂ ਵੇਖ ਜੂ। ਮਾਏ ਸਾਉਣ ਦਾ ਦੇਈਂ ਮੁਕਲਾਵਾ, ਨਾਲੇ ਰਾਂਝਾ ਤੀਆਂ ਵੇਖ ਜੂ। ਸੋ ਜਿੰਨੀਆਂ ਵੀ ਗੱਲਾਂ ਉਹਨਾਂ ਦੇ ਮਨ ਦੇ ਵਲਵਲੇ ਹੁੰਦੇ, ਉਹ ਬੋਲੀਆਂ ਦੇ ਵਿੱਚ, ਗੀਤਾਂ ਦੇ ਵਿੱਚ ਗਾ ਕੇ ਤੇ ਸਾਂਝੀਆਂ ਕਰਦੀਆਂ। ਸੋ ਅੱਜ ਦਾ ਇਹ ਪ੍ਰੋਗਰਾਮ ਸੱਭਿਆਚਾਰਕ ਪ੍ਰੋਗਰਾਮ ਹੈ, ਪਰ ਇਸ ਦੇ ਨਾਲ ਹੀ ਅਸੀਂ ਪਹਿਲਾਂ ਇਹਨੂੰ ਥੋੜ੍ਹਾ ਜਿਹਾ ਅਕਾਦਮਿਕ ਰੰਗਤ ਜਿਹੜੀ ਉਹ ਦੇਣ ਜਾ ਰਹੇ ਹਾਂ, ਕਿਉਂਕਿ ਅੱਜ ਇੱਕ ਪੁਸਤਕ ਲੋਕ ਅਰਪਣ ਹੋਣੀ ਹੈ, ਉੱਡੇ ਡੋਰੀਆ। ਉੱਡੇ ਡੋਰੀਆ ਜਿਹੜੀ ਪੁਸਤਕ ਹੈ ਬਲਵਿੰਦਰ ਕੌਰ ਪੰਡੋਰੀ ਹੋਰਾਂ ਨੇ ਲਿਖੀ ਹੈ। ਸੋ ਉਸ ਦਾ ਅੱਜ ਲੋਕ ਅਰਪਣ ਹੋਣਾ ਹੈ ਅੱਜ ਦੇ ਇਸ ਸ਼ੁਭ ਅਵਸਰ ਤੇ। ਸੋ ਪਹਿਲਾਂ ਮੇਰੀ ਗੁਜ਼ਾਰਿਸ਼ ਹੈ ਸਾਡੇ ਮਹਿਮਾਨਾਂ ਨੂੰ ਕਿ ਮੈਂ ਉਹਨਾਂ ਨੂੰ ਸੱਦਾ ਦੇਣਾ ਚਾਹਾਂਗੀ ਕਿ ਉਹ ਸਟੇਜ ਤੇ ਆ ਕੇ ਤੇ ਇਸ ਕਿਤਾਬ ਦਾ ਜਿਹੜਾ ਹੈ ਲੋਕ ਅਰਪਣ ਕਰਨ। ਸਭ ਤੋਂ ਪਹਿਲਾਂ ਸਾਡੇ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਡਾਕਟਰ ਮਹਿਲ ਸਿੰਘ ਜੀ, ਉਪ ਕੁਲਪਤੀ Khalsa University Amritsar, ਉਹਨਾਂ ਦੇ ਨਾਲ ਡਾਕਟਰ ਪਰਮਜੀਤ ਸਿੰਘ ਕਲਸੀ ਜੀ ਉਹਨਾਂ ਨੂੰ ਨਾਲ ਲੈ ਕੇ ਆਉਣਗੇ। ਤੇ ਨਾਲ ਹੀ ਅੱਜ ਦੇ ਸਾਡੇ ਖਾਲਸਾ ਕਾਲਜ ਵੂਮਨ ਦੇ ਪ੍ਰੋਗਰਾਮ ਦੇ ਵਿੱਚ ਜਿਹੜੇ ਸਾਡੇ ਮਹਿਮਾਨ ਹੈ ਖਾਸ ਡਾਕਟਰ ਸੁਖਬੀਰ ਕੌਰ ਜੀ ਮਾਹਲ ਪਹੁੰਚੇ ਨੇ, ਅਸੀਂ ਉਹਨਾਂ ਨੂੰ ਵੀ ਬੁਲਾਵਾ ਦਿੰਦੇ ਹਾਂ। ਤੇ ਨਾਲ ਹੀ ਡੀਨ ਅਕਾਦਮਿਕ ਡਾਕਟਰ ਸੁਰਿੰਦਰ ਕੌਰ ਜੀ ਇਹਨਾਂ ਦੇ ਨਾਲ ਸਟੇਜ ਤੇ ਸਾਡੇ ਕੋਲ ਪਹੁੰਚਣਗੇ।
ਸੋਨੀਆ ਮਾਨ ਜੀ, ਜੋ ਕਿ ਸਾਡੇ ਕੋਲ ਹਜੇ ਤੱਕ ਨਹੀਂ ਪਹੁੰਚੇ, ਸੋ ਔਜਲਾ ਬ੍ਰਦਰਸ, ਉਹਨਾਂ ਨੂੰ ਮੈਂ ਸੱਦਾ ਦੇਣੀ ਹਾਂ। ਅਰਵਿੰਦਰ ਭੱਟੀ ਜੀ, ਉਹ ਵੀ ਸਾਡੇ ਨਾਲ ਮੰਚ ਤੇ ਇੱਥੇ ਹਾਜ਼ਰੀ ਭਰਨਗੇ। ਗਲੋਰੀ ਬਾਵਾ ਜੀ, ਜੋ ਸਾਡੇ ਕੋਲ ਹਜੇ ਨਹੀਂ ਪਹੁੰਚੇ। ਘੁੱਲੇ ਸ਼ਾਹ ਜੀ ਹੋਰਾਂ ਨੂੰ ਵੀ ਅਸੀਂ ਸੱਦਾ ਦਿੰਦੇ ਹਾਂ। ਜ਼ੋਰਦਾਰ ਤਾੜੀਆਂ ਦੇ ਨਾਲ ਅਸੀਂ ਇਸ ਪੁਸਤਕ ਦੀ ਜਿਹੜੀ ਹੈ ਘੁੰਡ ਚੁਕਾਈ ਕਰ ਰਹੇ ਹਾਂ, ਉੱਡੇ ਡੋਰੀਆ। ਸੋ ਹੁਣੀ ਚੰਦ ਮਿੰਟਾਂ ਦੇ ਵਿੱਚ ਸਾਡੇ ਕੋਲ ਇਸ ਕਿਤਾਬ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਕੁਝ ਵਿਦਵਾਨ ਵੀ ਸਾਡੇ ਵਿੱਚ ਹਾਜ਼ਰ ਨੇ। ਇਸ ਕਿਤਾਬ ਤੇ ਚਰਚਾ ਹੋਏਗੀ, ਗੱਲਬਾਤ ਹੋਏਗੀ, ਤਾਂ ਕਿ ਸਾਨੂੰ ਇਸ ਦੇ ਵਿਚਲੇ ਰੂਪ ਦਾ ਜਿਹੜਾ ਹੈ ਥੋੜਾ ਝਲਕਾਰਾ ਸਾਡੇ ਤੱਕ ਪਹੁੰਚ ਸਕੇ, ਅਸੀਂ ਸਮਝ ਸਕੀਏ।
ਬੁੱਕ ਰਿਲੀਜ਼ ਸੈਰੇਮਨੀ ਦੇ ਲਈ ਮੈਂ ਸਾਰੇ ਹੀ ਮਹਿਮਾਨਾਂ ਦਾ ਧੰਨਵਾਦ ਕਰਦੀ ਹਾਂ। ਹੁਣ ਮੇਰੀ ਗੁਜ਼ਾਰਿਸ਼ ਹੈ ਡਾਕਟਰ ਹਰਿੰਦਰ ਕੌਰ ਸੋਹਲ ਜੀ ਨੂੰ, ਜਿਹੜੇ ਕਿ ਸਹਾਇਕ ਪ੍ਰੋਫੈਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਬਤੌਰ ਸਹਾਇਕ ਪ੍ਰੋਫੈਸਰ ਕੰਮ ਕਰ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਸਾਨੂੰ ਇਸ ਕਿਤਾਬ ਦੇ ਰੂਬਰੂ ਕਰਾਉਣ, ਸਾਨੂੰ ਇਸ ਕਿਤਾਬ ਦੇ ਕੰਟੈਂਟ ਬਾਰੇ ਦੱਸਣ ਤੇ ਤਾਂ ਕਿ ਸਾਨੂੰ ਵੀ ਇਹਨਾਂ ਪੰਨਿਆਂ ਦੇ ਵਿੱਚ ਕਿਹੜਾ ਗਿਆਨ ਸ਼ਾਮਿਲ ਹੈ, ਉਹਦੇ ਬਾਰੇ ਸਾਨੂੰ ਕੁਝ ਪਤਾ ਲੱਗੇ।
ਅੰਤਰਰਾਸ਼ਟਰੀ ਸੱਭਿਆਚਾਰਕ ਮੰਚ Usa, Canada, U K ਤੇ ਭਾਰਤ ਅਤੇ Khalsa University Amritsar ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਮਹਿਫਿਲੇ ਪੰਜਾਬੀ ਸੱਭਿਆਚਾਰਕ ਮੇਲਾ ਤੀਆਂ ਦਾ ਵਿੱਚ ਮੈਨੂੰ ਬੁਲਾਉਣ ਤੇ ਮੈਂ ਇਸ ਖਾਲਸਾ ਯੂਨੀਵਰਸਿਟੀ ਦਾ ਤੇ ਮੇਰੇ ਆਪਣੇ ਹੀ ਬੜੇ ਸਨੇਹੀਆਂ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਅੱਜ ਆਪਣੀ ਗੱਲ ਇਸ ਪੁਸਤਕ ਦੇ ਸੰਬੰਧ ਵਿੱਚ ਤੁਹਾਡੇ ਸਾਹਮਣੇ ਕਰ ਸਕਾਂ। ਮੈਂ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ ਬੇਟੇ ਕਿ ਅੱਜ ਦਾ ਦਿਨ ਤੁਸੀਂ ਤੀਆਂ ਦਾ ਦਿਨ ਮਨਾਉਣ ਜਾ ਰਹੇ ਹੋ। ਬੜੇ ਖੂਬਸੂਰਤ ਚਿਹਰੇ ਜਿਹੜੇ ਨੇ ਉਹ ਬੜੇ ਸੱਜ ਧੱਜ ਕੇ ਆਏ ਨੇ, ਪਰ ਮੈਂ ਸਿਰਫ ਤਿੰਨ ਜਾਂ ਚਾਰ ਮਿੰਟ ਵਿੱਚ, ਜਿੱਦਾਂ ਕਿ ਮੈਨੂੰ ਪ੍ਰਬੰਧਕਾਂ ਵੱਲੋਂ ਆਦੇਸ਼ ਨੇ, ਮੈਂ ਤਿੰਨ ਜਾਂ ਚਾਰ ਮਿੰਟ ਵਿੱਚ ਆਪਣੀ ਗੱਲ ਖਤਮ ਕਰ ਦੇਵਾਂਗੀ ਇਸ ਕਿਤਾਬ ਦੇ ਬਾਰੇ। ਸੋ ਮੈਂ ਤੁਹਾਡੇ ਤੋਂ ਆਸ ਕਰਦੀ ਹਾਂ ਕਿ ਇਹ ਤਿੰਨ ਜਾਂ ਚਾਰ ਮਿੰਟ ਤੁਸੀਂ ਮੈਨੂੰ ਧਿਆਨ ਨਾਲ ਸੁਣੋਗੇ।
ਇਸ ਆਸ ਨਾਲ ਮੈਂ ਆਪਣੀ ਗੱਲ ਸ਼ੁਰੂ ਕਰਨ ਜਾ ਰਹੀ ਹਾਂ। ਮੈਂ ਦੋ ਜਾਂ ਤਿੰਨ ਮਿੰਟ ਤੋਂ ਵੱਧ ਗੱਲ ਨਹੀਂ ਕਰਾਂਗੀ। ਸਭ ਤੋਂ ਪਹਿਲਾਂ ਤੇ ਮੇਰੇ ਬਹੁਤ ਹੀ ਸਤਿਕਾਰਤ ਡਾਕਟਰ ਮਹਿਲ ਸਿੰਘ ਜੀ, ਵਾਈਸ ਚਾਂਸਲਰ Khalsa University, ਉਹਨਾਂ ਨੂੰ ਮੈਂ ਪ੍ਰਣਾਮ ਕਰਦੀ ਹਾਂ ਤੇ ਨਾਲ ਹੀ ਇੱਥੇ ਸਤਿਕਾਰਤ ਸ਼ਖਸੀਅਤਾਂ ਦਾ ਨੂੰ ਨਤਮਸਤਕ ਹੁੰਨੀ ਹਾਂ। ਮੈਂ ਜਦੋਂ ਇਸ ਕਿਤਾਬ ਦੀ ਪਹਿਲਾਂ ਤੇ ਮੈਂ ਬਲਵਿੰਦਰ ਕੌਰ ਪੰਡੋਰੀ ਹੁਣਾਂ ਜੀ ਨੂੰ ਵਧਾਈ ਦਿੰਦੀ ਹਾਂ ਕਿ ਉਹਨਾਂ ਦੀ ਪਲੇਠੀ ਪੁਸਤਕ ਆ ਜਿਹੜੀ ਕਿ ਕਾਵਿ ਦੇ ਵਿਭਿੰਨ ਰੰਗਾਂ ਨੂੰ ਆਪਣੇ ਵਿੱਚ ਸਮੋਈ ਬੈਠੀ ਆ। ਇਸ ਕਿਤਾਬ ਨੂੰ ਜਦੋਂ ਮੇਰੇ ਤੱਕ ਪਹੁੰਚਾਇਆ ਗਿਆ ਤੇ ਜਦੋਂ ਮੈਂ ਇਹਨੂੰ ਪੜ੍ਹਨਾ ਸ਼ੁਰੂ ਕੀਤਾ ਤਾਂ ਇਹਦਾ ਸਿਰਲੇਖ ਉੱਡੇ ਡੋਰੀਆ ਇੱਕ ਮੋਟਿਫ ਦੇ ਰੂਪ ਵਿੱਚ ਕਿਵੇਂ ਉਹਨਾਂ ਰੂੜੀਆਂ, ਉਹਨਾਂ ਜੜ੍ਹਾਂ ਨੂੰ ਆਪਣੇ ਵਿੱਚ ਸਮੋਈ ਬੈਠਾ ਜਿਹੜਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕਰਦਾ। ਸੋ ਪਹਿਲਾਂ ਤਾਂ ਮੈਂ ਮੈਡਮ ਨੂੰ ਮੁਬਾਰਕ ਦਿੰਦੀ ਆ ਕਿ ਉਹਨਾਂ ਨੇ ਆਪਣਾ ਯਤਨ ਜਿਹੜਾ ਇਸ ਪਾਸੇ ਆਰੰਭਿਆ। ਇਸ ਪੁਸਤਕ ਦਾ ਸਿਰਲੇਖ ਜਦੋਂ ਉੱਡੇ ਡੋਰੀਆ, ਉਹਨੂੰ ਉਹਦੀਆਂ ਅਸੀਂ ਪਰਤਾਂ ਨੂੰ ਖੋਲ੍ਹਣ ਦੀ ਗੱਲ ਕਰਦੇ ਹਾਂ ਤਾਂ ਡੋਰੀਆ ਉਹ ਧਾਰੀਦਾਰ ਕੱਪੜੇ ਦਾ ਨਾਂ ਜਿਹਦੇ ਵਿੱਚ ਸ਼ੇਡਸ ਨਜ਼ਰ ਆਉਂਦੀਆਂ ਨੇ। ਜਦੋਂ ਮੈਂ ਇਸ ਪੁਸਤਕ ਨੂੰ ਖੋਲ੍ਹਿਆ ਤੇ ਇਹਦੇ ਵਿੱਚ ਉਹ ਧਾਰੀਆਂ ਰਿਸ਼ਤਿਆਂ ਦੇ ਰੂਪ ਵਿੱਚ, ਇਹਦੇ ਵਿੱਚ ਉਹ ਧਾਰੀਆਂ ਆਪਣੇ ਕਲਚਰ ਤੋਂ ਟੁੱਟ ਜਾਣ ਦੇ ਰੂਪ ਵਿੱਚ, ਇਹਦੇ ਵਿੱਚ ਉਹ ਧਾਰੀਆਂ ਵੱਡੀਆਂ ਜਿਹੜੀਆਂ ਹਸਤੀਆਂ ਇਸ ਦੁਨੀਆ ਤੋਂ ਚਲੇ ਗਈਆਂ ਉਹਨਾਂ ਨੂੰ ਯਾਦ ਕਰਨ ਦੇ ਰੂਪ ਵਿੱਚ ਮੇਰੇ ਸਾਹਮਣੇ ਆਇਆ। ਸੋ ਜਦੋਂ ਅਸੀਂ ਵਿਸ਼ੇ ਦੇ ਪੱਖ ਤੋਂ ਇਸ ਪੁਸਤਕ ਦੀ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਬਾਬਲ ਦਾ ਵਿਹੜਾ, ਕਰਾਂ ਮਾਂ ਨੂੰ ਸਲਾਮ, ਤੇਰੀ ਧੀ ਮੇਰਾ ਪੁੱਤ, ਕਿਸਮਤ ਨਾਲ ਲੜੂੰਗੀ, ਮਾਰ ਨੀ ਮਾਏ, ਪੁੱਤਾਂ ਵਾਲਿਓ, ਇੱਦਾਂ ਦੀ ਟੈਕਸਟ ਮੌਜੂਦ ਆ। ਹੇਗਲ ਇੱਕ ਜਗ੍ਹਾ ਕਹਿੰਦਾ, ਹੇਗਲ ਪੱਛਮੀ ਕਾਵਿ ਚਿੰਤਕ ਆ, ਉਹ ਇੱਕ ਜਗ੍ਹਾ ਲਿਖਦਾ, ਕਹਿੰਦਾ ਕਿ ਜਿਹੜਾ ਕਾਵਿ ਆ ਉਹਦੇ ਵਿੱਚ ਅਮੂਰਤ ਭਾਵਾਂ ਦੀ ਪੇਸ਼ਕਾਰੀ ਹੁੰਦੀ ਆ। ਤਾਂ ਅਮੂਰਤ ਭਾਵ ਕੀ ਆ? ਇੱਕ ਸਾਡੇ ਕੋਲ ਸਮੂਰਤ ਆ, ਉਹ ਟੈਕਸਟ, ਉਹ ਚੀਜ਼ ਜਿਹੜੀ ਸਾਨੂੰ ਨਜ਼ਰ ਆਉਂਦੀ ਆ। ਇੱਕ ਅਮੂਰਤ ਆ ਜਿਹਦੇ ਵਿੱਚ ਫੀਲਿੰਗਸ ਜਿਹੜੀਆਂ ਉਹ ਪੇਸ਼ ਹੁੰਦੀਆਂ ਨੇ। ਔਰ ਜਿਹੜੇ ਇਹ ਅਮੂਰਤ ਭਾਵ ਨੇ, ਇਹਨਾਂ ਦਾ ਮਾਧਿਅਮ, ਇਹਨਾਂ ਦਾ ਮੀਡੀਅਮ ਸ਼ਬਦ ਬਣਦੇ ਨੇ, ਇਹਨਾਂ ਦਾ ਮੀਡੀਅਮ ਭਾਵ ਬਣਦੇ ਨੇ। ਸੋ ਉਹ ਸ਼ਬਦਾਂ ਤੇ ਉਹ ਭਾਵਾਂ ਦੇ ਜ਼ਰੀਏ ਇਸ ਟੈਕਸਟ ਵਿੱਚ ਮੈਡਮ ਨੇ ਆਪਣੀਆਂ ਵੇਦਨਾਵਾਂ, ਉਹ ਵੇਦਨਾਵਾਂ ਜਿਹੜੀਆਂ ਸੱਭਿਆਚਾਰ ਦੀ ਬਹੁ ਰੰਗਤਾ ਨਾਲ ਜੁੜੀਆਂ ਨੇ, ਉਹਨਾਂ ਨੂੰ ਪ੍ਰੈਜ਼ੈਂਟ ਕਰਨ ਦੀ ਬੜੀ ਸਫਲ ਕੋਸ਼ਿਸ਼ ਕੀਤੀ ਆ। ਜੇਕਰ ਮੈਂ ਇਸ ਪੁਸਤਕ ਦੇ ਰੂਪਾਕਾਰ ਬਾਰੇ ਗੱਲ ਕਰਾਂ ਤਾਂ ਇਹਦੇ ਵਿੱਚ ਗੀਤ, ਇਹਦੇ ਵਿੱਚ ਗਜ਼ਲ, ਦੇ ਥੋੜ੍ਹੇ ਜਿਹੇ ਰੂਪ, ਇਹਦੇ ਵਿੱਚ ਟੱਪਾ ਤੇ ਇਹਦੇ ਵਿੱਚ ਬੋਲੀਆਂ ਸਾਨੂੰ ਵੇਖਣ ਨੂੰ ਮਿਲਦੀਆਂ ਨੇ। ਹੁਣ ਜਦੋਂ ਅਸੀਂ ਗੀਤ ਦੀ ਟੈਕਸਟ ਫਾਰਮੇਸ਼ਨ ਦੀ ਗੱਲ ਕਰਦੇ ਹਾਂ ਤਾਂ ਗੀਤ ਦਾ ਮਤਲਬ ਇਹ ਹੈ ਕਿ ਜਿਹਦੇ ਵਿੱਚ ਨਿਸ਼ਚਿਤ ਸੁਰ। ਅਸਲ 'ਚ ਜੈਕ ਸਤੀਨੋ ਇੱਕ ਫੋਕਲੋਰਿਸਟ ਹੋਇਆ ਬਹੁਤ ਵੱਡਾ, ਉਹ ਇੱਕ ਜਗ੍ਹਾ ਲਿਖਦਾ, ਕਹਿੰਦਾ ਜੀ ਜਦੋਂ ਟੈਕਸਟ ਤੁਹਾਡੇ ਸਾਹਮਣੇ ਆਉਂਦੀ ਆ, ਜਿਹੜੀ ਪੇਂਟਿੰਗ ਤੁਹਾਡੇ ਸਾਹਮਣੇ ਆਈ ਆ, ਤਾਂ ਪੇਂਟਿੰਗ ਵਿੱਚ ਰੰਗਾਂ ਦਾ ਬੋਲਿਆ ਜਾਣਾ ਬਹੁਤ ਜ਼ਰੂਰੀ ਆ। ਪੇਂਟਿੰਗ ਵੇਖਣ ਵਾਲੇ ਨੂੰ ਰੰਗ ਬੋਲਦੇ ਨਜ਼ਰ ਆਉਣ। ਇਸੇ ਤਰ੍ਹਾਂ ਜਦੋਂ ਅਸੀਂ ਗੀਤ ਦੀ ਟੈਕਸਟ ਉਸਾਰਦੇ ਹਾਂ ਤਾਂ ਮੈਨੂੰ ਲੱਗਦਾ ਉਸ ਗੀਤ ਵਿੱਚ ਗਾਏ ਜਾਣ ਦੀ ਸਮਰੱਥਾ ਹੋਣੀ ਬਹੁਤ ਜ਼ਰੂਰੀ ਆ। ਸੋ ਮੈਡਮ ਨੇ ਇਹਦੇ ਵਿੱਚ ਕੋਸ਼ਿਸ਼ ਕੀਤੀ ਆ, ਪਰ ਮੈਨੂੰ ਲੱਗਦਾ ਕਿ ਜਿਹੜੀ ਨਿਸ਼ਚਿਤ ਸੁਰ ਨੂੰ ਪਕੜਨ ਵਾਲੀ ਗੱਲ ਆ, ਉਹ ਕਿਤੇ ਨਾ ਕਿਤੇ ਇੱਧਰ ਉੱਧਰ ਹੋ ਗਈ ਆ। ਸੋ ਅੱਗੇ ਤੋਂ ਆਪਾਂ ਆਸ ਕਰਦੇ ਹਾਂ ਕਿ ਮੈਡਮ ਇਸ ਗੱਲ ਨੂੰ ਧਿਆਨ ਵਿੱਚ ਰੱਖਣਗੇ, ਤਾਂ ਇਹ ਜਿਹੜੀ ਗੀਤ ਦੀ ਜਿਹੜੀ ਜੋ ਵੀ ਰੂਪ, ਜੋ ਬਣਤਰ, ਉਹਨੂੰ ਜੋ ਉਹਦਾ ਗੀਤ ਦਾ ਸ਼ਾਸਤਰ ਬਣਿਆ ਉਹਦੇ ਅਨੁਸਾਰ ਲਿਖਣ ਦੀ ਜਿਹੜੀ ਆ, ਮੈਨੂੰ ਲੱਗਦਾ ਕਿ ਇਹਨਾਂ ਨੂੰ ਕੋਸ਼ਿਸ਼ ਕਰਨੀ ਵੀ ਚਾਹੀਦੀ ਹੈ, ਥੋੜ੍ਹੀ ਬਹੁਤੀ ਕੀਤੀ ਵੀ ਆ, ਤਾਂ ਕਿ ਇਹ ਗੀਤ ਜਿਹੜੇ ਆ ਆਉਣ ਵਾਲੇ ਸਮੇਂ ਵਿੱਚ ਗਾਏ ਜਾਣ ਦੇ ਕਾਬਿਲ ਹੋ ਜਾਣ। ਸੋ ਇਹਦੇ ਨਾਲ ਹੀ ਮੈਡਮ ਨੇ ਇੱਕ ਅਗਲਾ ਰੂਪ ਦਿੱਤਾ ਜਿਹੜਾ ਕਿ ਟੱਪਿਆਂ ਦਾ ਰੂਪ ਆ। ਹੁਣ ਟੱਪਾ ਜਿਹੜਾ ਉਹ ਤਿੰਨਾਂ ਕੈਟੇਗਰੀਜ਼ ਵਿੱਚ, ਇੱਕ ਸਾਡੇ ਕੋਲ ਸ਼ਾਸਤਰੀ ਸੰਗੀਤ ਆ, ਇੱਕ ਸਾਡੇ ਕੋਲ ਲੋਕ ਸੰਗੀਤ ਆ, ਇੱਕ ਸਾਡੇ ਕੋਲ ਸੰਗੀਤ ਆ। ਸੋ ਟੱਪਾ ਇਹਦੇ ਵਿੱਚੋਂ ਮੈਡਮ ਨੇ ਜਿਹੜੇ ਟੱਪੇ ਦਿੱਤੇ ਆ, ਇਹ ਬਿਲਕੁਲ ਲੋਕ ਮਾਨਸਿਕਤਾ ਨੂੰ ਪ੍ਰੈਜ਼ੈਂਟ ਕਰਦੇ ਹੋਏ ਸਿੰਪਲ ਜੇ ਟੱਪੇ, ਉਹ ਜਿਹੜੇ ਕਿ ਮੂੰਹ ਦੇ ਵਿੱਚ ਸੁੱਤੇ ਸੁੱਧ ਜਿਹੜੇ ਉਹ ਨਿਕਲ ਜਾਂਦੇ ਆ ਜਾਂ ਛੇਤੀ ਜਿਹੜੇ ਯਾਦ ਕੀਤੇ ਜਾ ਸਕਦੇ ਆ, ਉਹਨਾਂ ਟੱਪਿਆਂ ਦਾ ਇਹਨਾਂ ਨੇ ਜ਼ਿਕਰ ਕੀਤਾ। ਮੈਂ ਇੱਕ ਟੱਪਾ ਤੁਹਾਡੇ ਨਾਲ ਸਾਂਝਾ ਕਰਦੀ ਆ। ਇਹ ਲਿਖਦੇ ਆ, ਉੱਚੇ ਤਣ ਦੀਆਂ ਮੈਂ ਤਾਣੇ, ਉੱਚੇ ਤਣ ਦੀਆਂ ਮੈਂ ਤਾਣੇ, ਅਸਾਂ ਤੈਨੂੰ ਰੱਬ ਮੰਨਿਆ, ਤੇਰੇ ਦਿਲ ਦੀਆਂ ਤੂੰ ਜਾਣੇ। ਸੋ ਇਦਾਂ ਦੇ ਟੱਪੇ ਇਹਨਾਂ ਦੀ ਕਿਤਾਬ ਵਿੱਚ ਸ਼ਾਮਿਲ ਨੇ। ਮੈਂ ਆਪ ਜੀ ਦਾ ਬਹੁਤਾ ਸਮਾਂ ਨਾ ਲੈਂਦੀ ਹੋਈ ਮੈਡਮ ਨੂੰ ਪਹਿਲਾਂ ਤਾਂ ਮੁਬਾਰਕ ਦਿੰਦੀ ਆ ਕਿ ਉਹਨਾਂ ਨੇ ਇਸ ਪੁਸਤਕ ਵਿੱਚ ਵਿਭਿੰਨ ਰੰਗਾਂ ਨੂੰ, ਉਹ ਰੰਗ ਜਿਹੜੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਸਲਾਮ ਕਰਦੇ ਨੇ, ਉਹਨਾਂ ਰੰਗਾਂ ਦਾ ਜ਼ਿਕਰ ਕੀਤਾ। ਔਰ ਅਸੀਂ ਭਵਿੱਖ ਵਿੱਚ ਵੀ ਆਸ ਕਰਦੇ ਹਾਂ ਕਿ ਮੈਡਮ ਆਪਣੀ ਕਲਮ ਨੂੰ ਇਸੇ ਤਰ੍ਹਾਂ ਜਾਰੀ ਰੱਖਣਗੇ ਤਾਂ ਕਿ ਅਸੀਂ ਇਹਨਾਂ ਦੀ ਕਲਮ ਦੇ ਰਾਹੀਂ ਪੰਜਾਬੀ ਸੱਭਿਆਚਾਰ ਦੇ ਨਕਸ਼ਾਂ ਨੂੰ ਚੰਗੀ ਤਰ੍ਹਾਂ ਸਮਝਣ ਦੇ ਯੋਗ ਹੋ ਸਕੀਏ। ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ, ਕਿਉਂਕਿ ਮੈਡਮ ਨੇ ਸਾਨੂੰ ਇਸ ਕਿਤਾਬ ਵਿੱਚ ਸਮਾਈਆਂ ਹੋਈਆਂ ਬਰੀਕੀਆਂ ਨੂੰ ਬਹੁਤ ਹੀ ਸੂਝਵਾਨ ਤਰੀਕੇ ਦੇ ਨਾਲ ਸਮਝਾਇਆ ਹੈ ਤੇ ਸਾਡਾ ਇਸ ਪੁਸਤਕ ਦੇ ਵਿੱਚ ਜਿਹੜਾ ਵਾ ਇੱਕ ਇੰਟਰਸਟ ਵੀ ਪੈਦਾ ਕੀਤਾ ਹੈ। ਹੁਣ ਮੇਰੀ ਗੁਜ਼ਾਰਿਸ਼ ਹੈ ਡਾਕਟਰ ਗੁਰਵੰਤ ਸਿੰਘ ਜੀ ਹੁਣਾਂ ਤੋਂ ਹੁਣਾਂ ਨੂੰ, ਜੋ ਕਿ S L Bawa D A V college Batala ਵਿੱਚ ਬਤੌਰ ਮੁੱਖ ਪੰਜਾਬੀ ਮੁਖੀ ਪੰਜਾਬੀ ਵਿਭਾਗ ਸੇਵਾਵਾਂ ਨਿਭਾ ਰਹੇ ਹਨ। ਉਹ ਵੀ ਸਾਨੂੰ ਇਸ ਕਿਤਾਬ ਦੇ ਬਾਰੇ ਹੋਰ ਜਾਣਕਾਰੀ ਦੇਣਗੇ।
ਬਹੁਤ ਬਹੁਤ ਸ਼ੁਕਰੀਆ ਮੈਮ। ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਮੈਡਮ ਸੁਖਬੀਰ ਕੌਰ ਮਾਹਲ ਜੀ, ਵਾਈਸ ਚਾਂਸਲਰ ਡਾਕਟਰ ਮਾਲ ਸਿੰਘ ਜੀ, ਡਾਕਟਰ ਪਰਮਜੀਤ ਸਿੰਘ ਕਲਸੀ, ਬਾਕੀ ਵੀ ਸਾਰੇ ਵਿਦਵਾਨ ਦੋਸਤ, ਪੰਜਾਬੀ ਸਾਹਿਤ ਨੂੰ ਪਿਆਰ ਕਰਨ ਵਾਲੇ, ਉਹ ਇੱਥੇ ਬਿਰਾਜਮਾਨ ਨੇ। ਤੇ ਮੈਂ ਸਾਰਿਆਂ ਦਾ ਨਾਮ ਲੈਣਾ ਥੋੜ੍ਹਾ ਇਸ ਕਰਕੇ ਚੰਗਾ ਨਹੀਂ ਮੰਨਿਆ ਕਿ ਇੱਕ ਦੋ ਵੀ ਕਿਸੇ ਦੋਸਤ ਦਾ ਨਾਮ ਰਹਿ ਗਿਆ ਤੇ ਉਹ ਨਾਰਾਜ਼ਗੀ ਪ੍ਰਗਟ ਕਰੂਗਾ। ਇਸ ਕਰਕੇ ਮੇਰੇ ਵਾਸਤੇ ਸਾਰੇ ਹੀ ਸਤਿਕਾਰਯੋਗ ਨੇ ਕਿ ਸਾਡੇ ਮਿੱਤਰ ਨੇ ਡਾਕਟਰ ਪਰਮਜੀਤ ਸਿੰਘ ਕਲਸੀ। ਅਕਸਰ ਅਸੀਂ ਕਿਸੇ ਨਾ ਕਿਸੇ ਕੋਈ ਸਮਾਗਮ ਵਿੱਚ ਇਕੱਠੇ ਹੁੰਦੇ ਹਾਂ, ਖਾਸ ਤੌਰ 'ਤੇ ਕਲਸੀ ਸਾਹਿਬ ਉਹਨਾਂ ਦੇ ਹੀ ਪ੍ਰੋਗਰਾਮ ਹੁੰਦੇ ਆ ਤੇ ਸਾਨੂੰ ਜ਼ਰੂਰ ਯਾਦ ਕਰਦੇ ਆ। ਤੇ ਇਸੇ ਤਹਿਤ ਅਸੀਂ ਮੈਡਮ ਹੋਰਾਂ ਨੂੰ ਇਸ ਵਾਰੀ ਯਾਦ ਕੀਤਾ ਸੀ, ਡਾਕਟਰ ਹਰਿੰਦਰ ਸੋਹਲ ਹੋਰਾਂ ਨੂੰ, ਕਿ ਉਹ ਇੱਕ ਬੜੇ ਉੱਚ ਕੋਟੀ ਦੇ ਵਿਦਵਾਨ ਨੇ, ਯੂਨੀਵਰਸਿਟੀ 'ਚ, ਗੁਰੂ ਨਾਨਕ ਦੇਵ ਯੂਨੀਵਰਸਿਟੀ ਸੇਵਾਵਾਂ ਨਿਭਾ ਰਹੇ ਨੇ, ਤੇ ਉਹਨਾਂ ਨੂੰ ਵੀ ਸਾਨੂੰ ਸੁਣਨ ਦਾ ਮੌਕਾ ਮਿਲਿਆ ਕਿ ਇਹ ਥੋੜ੍ਹਾ ਪ੍ਰੋਗਰਾਮ ਰੰਗਾ ਰੰਗ ਲੱਗਦਾ ਹੈ ਤੇ ਸਾਹਿਤਕ ਪ੍ਰੋਗਰਾਮ ਵਿੱਚ ਗੱਲ ਕਰਨੀ ਥੋੜ੍ਹਾ ਬੱਚਿਆਂ ਨੂੰ ਵੀ ਲੱਗਦਾ ਕਿ ਕਦੋਂ ਇਹ ਪ੍ਰੋਗਰਾਮ ਸਮਾਪਤ ਹੋਊਗਾ, ਅਸੀਂ ਕੋਈ ਮਨੋਰੰਜਨ ਦੀ ਪੜਤਾਂ ਵੱਲ ਜਾਵਾਂਗੇ। ਤੋ ਇਸੇ ਕਰਕੇ ਮੈਂ ਆਪਣੀ ਗੱਲ ਥੋੜ੍ਹੇ ਹੀ ਸ਼ਬਦਾਂ ਵਿੱਚ ਕਰਨੀ ਹੈ ਕਿ ਸਭ ਤੋਂ ਪਹਿਲਾਂ ਮੈਂ ਵਧਾਈ ਦਊਂਗਾ ਮੈਡਮ ਬਲਵਿੰਦਰ ਕੌਰ ਪੰਡੋਰੀ ਜੀ ਨੂੰ ਕਿ ਜਿਨ੍ਹਾਂ ਪੰਜਾਬੀ ਸਾਹਿਤ ਦੇ ਖੇਤਰ ਵਿੱਚ ਪ੍ਰਵੇਸ਼ ਕੀਤਾ, ਕਿਉਂਕਿ ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ ਨੇ, ਪਰ ਜਦੋਂ ਅਸੀਂ ਸਾਹਿਤਕ ਖੇਤਰ ਵਿੱਚ ਨਿੱਤਰ ਕੇ ਸਾਹਮਣੇ ਆਉਂਦੇ ਹਾਂ ਤੇ ਸਾਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਸਮੱਸਿਆਵਾਂ ਪੈਦਾ ਹੁੰਦੀਆਂ ਕਿ ਲਿਖਣਾ ਵੀ ਇੱਕ ਬੜੀ ਤਗੜੀ ਕਲਾ ਆ। ਜਿਵੇਂ ਗਾਇਕੀ ਬੜੀ ਤਗੜੀ ਕਲਾ ਆ, ਇਸੇ ਤਰ੍ਹਾਂ ਹੀ ਲਿਖਣਾ ਵੀ ਬੜੀ ਤਗੜੀ ਕਲਾ ਹੈ ਕਿ ਪਹਿਲਾਂ ਕਿਸੇ ਚੀਜ਼ ਬਾਰੇ ਸੋਚਣਾ, ਫਿਰ ਲਿਖਣਾ, ਇੱਕ ਵਾਰੀ ਨਹੀਂ ਲਿਖਣਾ, ਵਾਰ-ਵਾਰ ਲਿਖਣਾ, ਤਾਂ ਕਿ ਕੋਈ ਗਲਤੀ ਨਾ ਰਹਿ ਜਾਵੇ, ਕੋਈ ਇੱਦਾਂ ਦਾ ਨਾ ਹੋਵੇ ਕਿ ਕਿਸ ਕੋਈ ਇੱਦਾਂ ਦੀ ਵਿਚਾਰ, ਕੋਈ ਭਾਵਨਾ ਇੱਦਾਂ ਦੀ ਨਾ ਪੇਸ਼ ਹੋ ਸਕੇ ਕਿ ਜਿਹੜੀ ਕਿਸੇ ਦੇ ਮਨ ਨੂੰ ਠੇਸ ਪਹੁੰਚਾਵੇ। ਤੋ ਮੈਡਮ ਦੀ ਪਲੇਠੀ ਪੁਸਤਕ ਉੱਡੇ ਡੋਰੀਆ ਇੱਕ ਲੋਕ ਬੋਲੀ ਦੇ ਟਾਈਟਲ ਤੋਂ ਸ਼ੁਰੂ ਹੁੰਦੀ ਹੈ, ਜੋ ਕਿ ਸਾਡਾ ਬੜਾ ਮੋਟਿਵ ਆ, ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ। ਇਹ ਬੋਲੀ ਦਾ ਟਾਈਟਲ ਲੈ ਕੇ ਸਾਡੇ ਸਮਾਜ ਦੇ ਜਿਹੜੇ ਆ ਸਾਰੇ ਵਿਸ਼ੇ ਇਹਦੇ ਵਿੱਚ ਕਵਰ ਹੋ ਜਾਂਦੇ ਆ ਜਾਂ ਸਾਰੇ ਵਿਸ਼ੇ 'ਚ ਸਮੋਏ ਹੁੰਦੇ ਆ। ਤੋ ਮੈਡਮ ਪ੍ਰਵਾਸੀ ਜੀਵਨ ਜੀਂਦੇ ਹੋਏ, ਬਤੀਤ ਕਰਦੇ ਹੋਏ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਚਿੰਤਾ ਪ੍ਰਗਟ ਕਰਦੇ ਆ। ਇਹ ਸਾਡੇ ਸਾਰਿਆਂ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਭੈਣ ਭਰਾ ਪਰਦੇਸਾਂ 'ਚ ਬੈਠੇ ਆ, ਉਹ ਸਾਡੇ ਬਾਰੇ ਸੋਚਦੇ ਨੇ, ਕਿਉਂਕਿ ਉਹਨਾਂ ਦੇ ਮਨਾਂ 'ਚੋਂ ਜਿਹੜਾ ਸਾਡਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਕਦੀ ਵੀ ਵਿਸਰਦਾ ਨਹੀਂ ਆ ਤੇ ਨਾ ਹੀ ਵਿਸਰੂਗਾ। ਉਹ ਆਪਣੀਆਂ ਜੜ੍ਹਾਂ ਨਾਲ ਜੁੜੇ ਹੋਏ ਨੇ। ਤੋ ਮੈਂ ਮੈਡਮ ਨੂੰ ਮੁਬਾਰਕ ਦਿੰਦਾ ਇਸ ਕਿਤਾਬ ਦੀ, ਕਿਉਂਕਿ ਉਹਨਾਂ ਨੇ ਇਸ ਸਾਵਣ ਕਵੀ ਦਰਬਾਰ 'ਤੇ ਜਾਂ ਸਾਵਣ ਮੇਲੇ 'ਚ, ਤੀਆਂ ਦੇ ਮੇਲੇ 'ਚ ਇਸ ਪੁਸਤਕ ਦਾ ਰਿਲੀਜ਼ ਹੋਣਾ ਵੀ ਸ਼ੁਭ ਸ਼ਗਨ ਮੰਨਿਆ ਜਾਂਦਾ ਹੈ, ਕਿਉਂਕਿ ਮੈਡਮ ਨੇ ਬਹੁਤੀਆਂ ਹੀ ਕਵਿਤਾਵਾਂ ਧੀਆਂ ਨੂੰ, ਔਰਤਾਂ ਨੂੰ ਸਮਰਪਿਤ ਕੀਤੀਆਂ, ਕਿਉਂਕਿ ਔਰਤਾਂ ਦੀ ਹਰੇਕ ਸਮੱਸਿਆ, ਹਰੇਕ ਮਨ ਮਨ ਦੇ ਵਲਵਲੇ, ਵਿਚਾਰ, ਭਾਵਨਾਵਾਂ ਇਹਨਾਂ ਦੀਆਂ ਕਵਿਤਾਵਾਂ ਵਿੱਚੋਂ ਸਾਨੂੰ ਪ੍ਰਗਟ ਹੁੰਦੀਆਂ ਕਿ ਉਹਨਾਂ ਨੇ ਇਸ ਕਿਤਾਬ ਵਿੱਚ ਟੋਟਲ ਬਵੰਜਾ ਕਵਿਤਾਵਾਂ ਦਰਜ ਕੀਤੀਆਂ, ਜੋ ਵੱਖ-ਵੱਖ ਵਿਸ਼ਿਆਂ ਨੂੰ, ਸਾਡੇ ਸਮਾਜ ਨੂੰ, ਸੱਭਿਆਚਾਰ ਨੂੰ ਪੇਸ਼ ਕਰਦੀਆਂ ਹਨ। ਸਾਡੀ ਮਾਨਸਿਕਤਾ ਵਿੱਚ ਪਈਆਂ ਗੱਲਾਂ ਨੂੰ ਇਹ ਕਵਿਤਾਵਾਂ ਫਿਰ ਦੁਬਾਰਾ ਜਾਗਰੂਕ ਕਰਦੀਆਂ ਹਨ ਜਾਂ ਜਾਗਰਤ ਕਰਦੀਆਂ ਹਨ। ਤੋ ਇਹਨਾਂ ਬਵੰਜਾ ਕਵਿਤਾਵਾਂ ਵਿੱਚੋਂ ਸਾਰੀਆਂ ਦੇ ਬਾਰੇ, ਇਕੱਲੀ ਇਕੱਲੀ ਬਾਰੇ ਵੈਸੇ ਮੈਂ ਪੁਆਇੰਟ ਲਿਖੇ ਸੀ, ਪਰ ਦੋ ਚਾਰ ਬਾਰੇ ਹੀ ਗੱਲ ਕਰਾਂਗਾ ਕਿ ਜਿਵੇਂ ਮਾਂ ਕਵਿਤਾ, ਕਿ ਮਾਂ ਦਾ ਰੁਤਬਾ ਅਸੀਂ ਰੱਬ ਦੇ ਬਰਾਬਰ ਮੰਨਦੇ ਹਾਂ, ਕਿਉਂਕਿ ਮਾਂ ਦਾ ਜਿਹੜਾ ਅਸੀਂ ਕਹਿੰਦੇ ਕਿ ਕਰਜ਼ਾ ਅਸੀਂ ਉਤਾਰ ਨਹੀਂ ਸਕਦੇ, ਕਿ ਮਾਂ ਇੱਕ ਇੱਦਾਂ ਦਾ ਰੋਲ ਲਾਈਫ 'ਚ, ਸਾਡੇ ਜੀਵਨ 'ਚ ਨਿਭਾਉਂਦੇ ਨੇ ਕਿ ਆਪ ਗਿੱਲੇ ਥਾਂ 'ਤੇ ਪੈ ਕੇ ਆਪਣੇ ਬੱਚਿਆਂ ਨੂੰ ਸੁੱਕੇ ਥਾਂ 'ਤੇ ਪਾਉਂਦੇ ਨੇ, ਆਪਣੀਆਂ ਖਾਹਿਸ਼ਾਂ ਇੱਛਾਵਾਂ ਮਾਰ ਕੇ ਆਪਣੇ ਬੱਚਿਆਂ ਦੀਆਂ ਇੱਛਾਵਾਂ ਖਾਹਿਸ਼ਾਂ ਪੂਰੀਆਂ ਕਰਦੇ ਨੇ। ਤੋ ਮੈਂ ਸਮਝਦਾ ਕਿ ਮੈਡਮ ਹੁਣਾਂ ਦਾ ਇਹ ਬਹੁਤ ਖੂਬਸੂਰਤ ਉਪਰਾ ਉਪਰਾਲਾ ਸੀ। ਦੂਜੀ ਬੜੀ ਖੂਬਸੂਰਤ ਕਵਿਤਾ ਹੈ ਬਾਬਲ ਦਾ ਵਿਹੜਾ, ਕਿ ਇੱਕ ਲੜਕੀ ਆਪਣੇ ਸਹੁਰੇ ਘਰੇ ਜਾਣ ਤੋਂ ਬਾਅਦ ਬਾਅਦ ਵੀ ਸਾਰੀ ਉਮਰ ਆਪਣੇ ਪੇਕੇ ਪਰਿਵਾਰ ਦੀ ਸੁੱਖ ਮੰਗਦੀ ਆ ਕਿ ਹਮੇਸ਼ਾ ਹੀ ਮੇਰੇ ਪੇਕੇ ਪਰਿਵਾਰ ਤੋਂ ਠੰਡੀਆਂ ਹਵਾਵਾਂ ਆਉਣ, ਜਾਂ ਆਮ ਕਹਿੰਦੇ ਕਿ ਜੁਗ ਜੁਗ ਵਸਦਾ ਰਹੇ ਮੇਰੇ ਬਾਬਲ ਦਾ ਵਿਹੜਾ। ਉਸ ਬਾਬਲ ਦੇ ਵਿਹੜੇ 'ਚ ਉਹ ਲੜਕੀ ਦੀ ਜਿਹੜੀ ਪਰਵਰਿਸ਼ ਹੋਈ ਆ, ਉਹ ਸਾਰਾ ਜੀਵਨ ਉਹਦੇ ਨਾਲ ਰਹਿੰਦੀ। ਆਮ ਅਸੀਂ ਸੁਣਦੇ ਹਾਂ ਕਿ ਬੁਢਾਪੇ ਵਿੱਚ ਜਾ ਕੇ ਵੀ ਔਰਤਾਂ ਆਪਣੇ ਪੇਕੇ ਪਰਿਵਾਰ ਨੂੰ ਆਪਣੇ ਪਰਿਵਾਰ ਮੰਨਦੀਆਂ ਕਿ ਸਾਡੇ ਘਰ ਜਾਂ ਮੈਂ ਮੇਰੇ ਘਰ, ਸਾਡੇ ਘਰ, ਇਹ ਗੱਲ ਆਮ ਉਹਨਾਂ ਦੀ ਭਾਸ਼ਾ 'ਚ ਹੁੰਦੀ ਹੈ, ਤੇ ਜੋ ਕਿ ਉਹਨਾਂ ਦੀ ਇੱਕ ਸੋਚ ਦੇ ਵਿੱਚ, ਦਾਇਰੇ 'ਚ ਕਾਮਯਾਬ ਹੁੰਦੀ ਹੈ। ਇਸੇ ਤਰ੍ਹਾਂ ਹੀ ਸਾਡੇ ਸਮਾਜ ਦਾ ਸਭ ਤੋਂ ਅਮੀਰ ਪ੍ਰਬੰਧ ਹੈਗਾ ਰਿਸ਼ਤਾ ਨਾਤਾ ਪ੍ਰਬੰਧ, ਜਿਹਦੇ ਬਾਰੇ ਮੈਡਮ ਨੇ ਆਪਣੇ ਭੈਣ ਭਰਾਵਾਂ, ਚਾਚੇ ਤਾਇਆਂ, ਹੋਰ ਰਿਸ਼ਤੇਦਾਰਾਂ ਦੀ ਗੱਲ ਕਰਕੇ ਸਾਡੇ ਇਸ ਅਮੀਰ ਰਿਸ਼ਤਾ ਨਾਤਾ ਪ੍ਰਬੰਧ ਨੂੰ ਉਜਾਗਰ ਕੀਤਾ, ਕਿਉਂਕਿ ਅਸੀਂ ਰਿਸ਼ਤਿਆਂ ਵਿੱਚ ਆਪਣਾ ਜੀਵਨ ਬਤੀਤ ਕਰਦੇ ਹੋਏ ਕਈ ਖੁਸ਼ੀਆਂ, ਕਈ ਚਾਵਾਂ, ਖੁਸ਼ੀ ਗਮੀ ਦੇ ਮੌਕੇ ਇਕੱਠੇ ਬਤੀਤ ਕਰਦੇ ਹਾਂ, ਜਿਹਦੇ ਨਾਲ ਸਾਨੂੰ ਲੱਗਦਾ ਕਿ ਅਸੀਂ ਇੱਕ ਉਸ ਦਿਸ਼ਾ ਵੱਲ ਜਾ ਰਹੇ ਹਾਂ ਕਿ ਜਿਹਦੇ ਨਾਲ ਸਾਡਾ ਸਮਾਜ, ਸਾਡਾ ਸੱਭਿਆਚਾਰ ਇੱਕ ਖੁਸ਼ ਮਹਿਸੂਸ ਕਰਦਾ ਹੋਵੇ। ਜਾਂ ਇੱਕ ਸਿੱਧੂ ਮੂਸੇਵਾਲਾ ਸਾਡਾ ਬੜਾ ਪ੍ਰਸਿੱਧ ਗਾਇਕ ਸੀ, ਉਹਨਾਂ ਬਾਰੇ ਦੋ ਕਵਿਤਾਵਾਂ ਲਿਖੀਆਂ, ਉਹਨਾਂ ਦੇ ਜੀਵਨ ਬਾਰੇ ਜਾਂ ਉਹਨਾਂ ਦੇ ਇੱਥੇ ਵਿਛੋੜੇ ਬਾਰੇ, ਕਿਉਂਕਿ ਇੱਕ ਸਮੇਂ ਦਾ ਸਟਾਰ ਇਸ ਦੁਨੀਆ ਤੋਂ ਚਲੇ ਜਾਣਾ ਤੋਂ ਬੜੀ ਨਮੋਸ਼ੀ ਵਾਲੀ ਗੱਲ ਹੁੰਦੀ ਹੈ ਸਾਡੇ ਸਮਾਜ ਵਾਸਤੇ, ਸਾਡੇ ਸਿਸਟਮ ਵਾਸਤੇ। ਉਸ ਪ੍ਰਤੀ ਮੈਡਮ ਉਹਨਾਂ ਬਹੁਤ ਚਿੰਤਾ ਪ੍ਰਗਟ ਕੀਤੀ ਹੈ। ਤੋ ਕਦੇ ਕਿਤੇ ਮੈਂ ਦੇਖਦਾ ਕਿ ਨਿਮਰਤਾ ਬਹੁਤ ਜ਼ਿਆਦੀ, ਜਾਂ ਆਮ ਉਹਨਾਂ ਦੀਆਂ ਕਵਿਤਾਵਾਂ 'ਚ ਡਰੀਏ ਕਰਤਾਰ ਤੋਂ, ਹੈ ਨਾ, ਕਿ ਨਿਮਰਤਾ ਇੰਨੀ ਜ਼ਿਆਦੀ ਹੈ ਕਿ ਅਸੀਂ ਹਰ ਇੱਕ ਚੀਜ਼ ਨੂੰ ਇੱਕ ਹੰਕਾਰ ਦੀ ਦਿਸ਼ਾ 'ਚ ਨਹੀਂ ਵੇਖਦੇ, ਹਰੇਕ ਨੂੰ ਬੜੀ ਨਿਮਰਤਾ ਸਹਿਤ ਉਹਨਾਂ ਆਪਣੇ ਵਿਚਾਰਾਂ ਨੂੰ, ਭਾਵਨਾਵਾਂ ਨੂੰ ਪੇਸ਼ ਕੀਤਾ। ਇਹਦੇ ਵਿੱਚ ਵੱਖ-ਵੱਖ ਵਿਧਾਵਾਂ, ਗੀਤ, ਗਜ਼ਲ, ਨਜ਼ਮ, ਕਵਿਤਾ ਮੈਡਮ ਨੇ ਪੇਸ਼ ਕੀਤੇ ਹੈ ਕਿ ਇਸ ਪਹਿਲੀ ਪੁਸਤਕ ਹੋਣ ਕਰਕੇ ਅਸੀਂ ਕੁਛ ਗੱਲਾਂ ਆਪਾਂ ਇਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ ਕਿ ਅਗਲੇ ਸਮੇਂ 'ਚ ਅਸੀਂ ਆਸ ਕਰਦੇ ਹਾਂ ਕਿ ਮੈਡਮ ਆਪਣਾ ਸਾਹਿਤਕ ਸਫ਼ਰ ਇੱਦਾਂ ਹੀ ਜਾਰੀ ਰੱਖਣਗੇ। ਆਉਣ ਵਾਲੇ ਸਮੇਂ 'ਚ ਜੋ ਵੀ ਇਸ ਪੁਸਤਕ 'ਚ ਕਮੀਆਂ ਰਹਿ ਗਈਆਂ, ਉਹਨਾਂ ਤੋਂ ਸਿੱਖਿਆ ਲੈ ਕੇ ਸਾਡੇ ਸਾਹਮਣੇ, ਸਾਡੇ ਦਰਸ਼ਕਾਂ ਦੀ ਝੋਲੀ 'ਚ ਨਵੀਂ ਸਾਹਿਤਕ ਪੁਸਤਕ ਜ਼ਰੂਰ ਪਾਉਣਗੇ, ਤਾਂ ਕਿ ਅਸੀਂ ਸਮਾਜ ਦੇ ਅਣਛੋਹੇ ਪੱਖਾਂ ਬਾਰੇ ਜਾਣਕਾਰੀ ਪ੍ਰਾਪਤ ਕਰ ਸਕੀਏ। ਤੋ ਇਹ ਸਾਰੀਆਂ ਗੱਲਾਂ ਅਸੀਂ ਕਰਦੇ ਹਾਂ ਕਿ ਸਾਡੇ ਮਿੱਤਰ ਡਾਕਟਰ ਪਰਮਜੀਤ ਸਿੰਘ ਕਲਸੀ ਆਮ ਪੁਸਤਕਾਂ ਦੀ ਭੂਮਿਕਾ ਲਿਖਦੇ ਹੈ, ਇਹਨਾਂ ਦੀ ਭੂਮਿਕਾ ਵੀ ਡਾਕਟਰ ਕਲਸੀ ਹੋਣਾਂ ਲਿਖੀ ਹੈ ਕਿ ਕਈ ਵਾਰੀ ਅਸੀਂ ਕਹਿੰਦੇ ਹਾਂ ਵੀ ਡਾਕਟਰ ਸਾਹਿਬ ਤੁਸੀਂ ਬੜੀਆਂ ਭੂਮਿਕਾਵਾਂ ਲਿਖਦੇ ਜੇ, ਤਾਂ ਉਹ ਕਹਿ ਦਿੰਦੇ ਚਲੋ ਕੋਈ ਨਹੀਂ ਆ, ਆਪਣਾ ਕੰਮ ਕਰਨਾ ਚਾਹੀਦਾ। ਕਿ ਜਿਵੇਂ ਪ੍ਰਿੰਸੀਪਲ ਤੇਜਾ ਸਿੰਘ ਨੂੰ ਕਿਸੇ ਨੇ ਕਿਹਾ ਵੀ ਤੁਸੀਂ ਤਾਂ ਬੜੀਆਂ ਭੂਮਿਕਾਵਾਂ ਲਿਖਦੇ, ਆਂਦੇ ਮੈਂ ਆਪਣੇ ਸਾਹਿਤਕ ਕਰਮੀਆਂ ਨੂੰ, ਵਿਦਵਾਨਾਂ ਨੂੰ ਇੱਕ ਦਿਸ਼ਾ ਦੇ ਰਹੇ ਹਾਂ ਕਿ ਪ੍ਰਸ਼ੰਸਾ ਕਰਾਂਗੇ ਤਾਂ ਜ਼ਿਆਦਾ ਲਿਖਣਗੇ, ਜ਼ਿਆਦਾ ਲਿਖਣਗੇ, ਚੰਗਾ ਲਿਖਣਗੇ ਅਤੇ ਸਾਡੇ ਲੋਕਾਂ 'ਚ, ਸਮਾਜ 'ਚ ਸੁਧਾਰ ਹੋ ਸਕੂਗਾ। ਤੋ ਅਸੀਂ ਅੱਜ ਬੜੇ ਚਿਰ ਬਾਅਦ ਇਸ Khalsa University ਦੇ ਵਿਹੜੇ 'ਚ ਇਕੱਠੇ ਹੋਏ ਹਾਂ ਕਿ ਕੁਝ ਸਮਾਂ ਅਸੀਂ ਵੀ ਡਾਕਟਰ ਮਾਲ ਸਿੰਘ ਹੋਰਾਂ ਜੀ ਨਾਲ ਕੰਮ ਕੀਤਾ ਅਤੇ ਅੱਜ ਸਮੇਂ ਇਹ ਇੱਕ ਗੱਲ ਬੜੀ ਪ੍ਰਸਿੱਧ ਹੋ ਗਈ ਕਿ ਜਿੱਥੇ ਪ੍ਰਿੰਸੀਪਲ ਡਾਕਟਰ ਮਾਲ ਸਿੰਘ ਜੀ ਕੰਮ ਕਰਦੇ ਨੇ, ਉਹ ਸੰਸਥਾ ਹਮੇਸ਼ਾ ਹੀ ਤਰੱਕੀ 'ਚ ਜਾਂਦੀ ਹੈ। ਅਸੀਂ ਚਾਹਾਂਗੇ ਕਿ ਉਸ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬਣੇ ਨੇ, ਇਹ ਯੂਨੀਵਰਸਿਟੀ ਹਮੇਸ਼ਾ ਤਰੱਕੀ ਕਰੇ ਅਤੇ ਚੜ੍ਹਦੀ ਕਲਾ 'ਚ ਰਹੇ, ਸਾਡੇ ਸਮਾਜ ਦਾ, ਸਾਡੇ ਸੱਭਿਆਚਾਰ ਦਾ ਨਾਮ ਰੋਸ਼ਨ ਕਰੇ। ਬਹੁਤ ਬਹੁਤ ਸ਼ੁਕਰੀਆ। ਮੈਂ ਆਪਣੀ ਗੱਲ ਇੱਥੇ ਹੀ ਸਮਾਪਤ ਕਰਦਾ ਜੀ। Thank you ਬਹੁਤ ਬਹੁਤ।